ਤਰੇੜ ਪੈ ਗਈ ਸੀ ਆਵਾਜ਼ ਵਿੱਚ ਜਦ ਯਾਦਾਂ ਨੇ ਘੇਰਿਆ, ਕੰਬਦੇ ਹੱਥਾਂ ਨੇ ਲਿਖਿਆ ਤਦ ਇਹ ਅਫ਼ਸਾਨਾ ਕਿਤਾਬ ਵਿੱਚ। ਇਸ ਅਫ਼ਸਾਨੇ ਵਿੱਚ ਲਿਖੀ ਸੱਜਣਾਂ ਦੀ ਤੋਰ ਦੀ ਆਹਟ, ਸੁੱਕੇ ਪੱਤਿਆਂ ਵਿੱਚੋਂ ਨਿਕਲੀ ਪੱਬਾਂ ਨਾਲ ਸੋਰ ਦੀ ਆਹਟ। ਇਸ ਅਫ਼ਸਾਨੇ ਵਿੱਚ ਲਿਖੇ ਉਹ ਸਾਰੇ ਸੁਨੇਹੇ, ਹਵਾ ਉੱਤੇ ਲੱਦ ਭੇਜੇ ਸੀ ਜੋ ਸੱਜਣਾਂ ਦੇ ਵਿਹੜੇ। ਇਸ ਅਫ਼ਸਾਨੇ ਵਿੱਚ ਲਿਖੇ ਉਹ ਚਿੱਠੀਆਂ, ਉਹ ਖ਼ਤ, ਜੋ ਮੁੜ ਵਾਪਸ ਆਏ ਡਾਕੀਆ ਸਰਨਾਮੇ ਨਾ ਸਕਿਆ ਲੱਭ। ਇਸ ਅਫ਼ਸਾਨੇ ਵਿੱਚ ਲਿਖੀਆਂ ਸ਼ਾਇਰ Paramjeet ਦੀਆਂ ਲਿਖਤਾਂ, ਪੜ੍ਹ ਪੜ੍ਹ ਹੁੰਦੀਆਂ ਪੂਰੀਆਂ ਗ਼ਮ ਲਿੱਤਿਆਂ ਦੀਆਂ ਕਿਸ਼ਤਾਂ। ਤਰੇੜ ਪੈ ਗਈ ਸੀ ਆਵਾਜ਼ ਵਿੱਚ ਜਦ ਯਾਦਾਂ ਨੇ ਘੇਰਿਆ, ਕੰਬਦੇ ਹੱਥਾਂ ਨੇ ਲਿਖਿਆ ਤਦ ਇਹ ਅਫ਼ਸਾਨਾ ਕਿਤਾਬ ਵਿੱਚ।